ਉਹ ਕਿੰਨੂੰ ਡੀਕੂ ਬੂਹੇ ਵੱਲ ਪੁੱਤ? ਮੈਂ ਪੁੱਤ ਤੈਨੂੰ ਕੀ ਇਸ ਗੰਦ ਤੋਂ।
ਇਹ ਮੇਰੇ ਬ੍ਰਦਰ ਇਨ ਲਾ ਸੀ ਤੇ ਪ- ਪ੍ਰਭਜੀਤ ਨਾਂ ਸੀ ਉਹਨਾਂ ਦਾ। ਤੇ ਮੈਂ ਆਰਮੀ 'ਚ ਹਾਂ, ਮੈਂ ਪਠਾਨਕੋਟ ਡਿਊਟੀ ਹੈ ਮੇਰੀ, ਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ ਸਾਢੇ ਕੁ ਚਾਰ ਵਜੇ ਕਿ ਇੱਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਉਹਨਾਂ ਦੇ, ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ canada ਹੀ ਸ- ਸਰੀ ਹੀ ਅਹ ਪਹਿਲਾਂ ਤਾਂ ਆਪਣਾ ਅਹ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅ- ਅਜੇ ਦੋ ਕੁ ਮਹੀਨੇ ਦਾ ਵਾ। ਤੇ ਉੱਥੋਂ ਫਿਰ ਇਹ ਗਏ ਆ ਥੋੜ੍ਹਾ ਦੋ ਤਿੰਨ ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪ- ਪਿਛਲੇ ਸਾਲ ਅਗਸਤ ਵਿੱਚ ਗਏ, ਇਹ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤੇ ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਹਾਂਜੀ, ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਅਹ, ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ, ਪੱਚੀ ਤੀਹ ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਅਹ ਫੜ ਤੜ ਕੇ ਘਰ 'ਚ ਤਾਂ ਚਲੋ ਇੰਨੇ ਪੈਸੇ ਨਹੀਂ ਹੁੰਦੇ, ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ ਉਹਨਾਂ ਨੂੰ, ਕੀ ਪਤਾ ਸੀ ਬਾਹਰ ਜਾ ਕੇ ਇੱਦਾਂ ਹੋ ਜਾਣਾ ਵਾ। ਤੇ ਹਾਂਜੀ।
ਭਤੀਜਾ ਹੀ ਲੱਗਦਾ ਸੀ ਆਪਣਾ।
ਕਿੱਥੇ ਗਿਆ ਸੀ?
ਇਹ canada ਗਿਆ ਸੀ ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਉਸ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਇਕੱਲਾ ਇਕੱਲਾ ਪੁੱਤ ਸੀ ਘਰ ਦੇ?
ਹਾਂਜੀ, ਇਕੱਲਾ ਇਕੱਲਾ ਸੀ, ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨਾ ਜੀ, ਮਤਲਬ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਲਿਆਉਣ 'ਚ ਮਦਦ ਕੀਤੀ ਜਾਵੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.